ਤੁਹਾਡਾ ਵੀਰ ਦਿਲਬਾਗ RANDHAWA ਜੀ। ਅੱਜ ਪੱਟੀ ਵਿਖੇ ਜੀ ਆਰਐਸਐਸ ਵੱਲੋਂ ਜੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ ਜੀ ਪੱਟੀ ਵਿਖੇ।
ਸਰਦਾਰ ਕੁਲਦੀਪ ਸਿੰਘ ਜੀ ਸ਼ਹੀਦ, ਪਿੰਡ ਭੁੱਚਰ ਕਲਾਂ, ਆਪ ਜੀ ਦੇ ਪਰਿਵਾਰ ਦੇ ਅੱਗੇ ਬੇਨਤੀ ਹੈ ਕਿ ਸਟੇਜ ਦੇ ਉੱਪਰ ਆਉਣ। ਸਰਦਾਰ ਕੁਲਦੀਪ ਸਿੰਘ ਜੀ 2004 ਦੇ ਅੰਦਰ ਅੱਤਵਾਦੀਆਂ ਨਾਲ ਲੋਹਾ ਲੈਂਦੇ ਹੋਏ ਸ਼੍ਰੀਨਗਰ ਦੇ ਅੰਦਰ ਆਪਣੀ ਜਾਨ ਨਿਛਾਵਰ ਕਰ ਗਏ। ਅਸੀਂ ਦੇਖ ਸਕਦੇ ਹਾਂ ਕਿ ਪਰਿਵਾਰ ਦੀ ਉਸ ਵੇਲੇ ਉਹਨਾਂ ਦੀ ਉਮਰ ਕਿੰਨੀ ਕੁ ਹੋਏਗੀ। ਅੱਗੇ ਸਟੇਜ ਦੇ ਉੱਪਰ ਆਉਣ। ਸਰਦਾਰ ਗੁਰਸੇਵਕ ਸਿੰਘ ਜੀ, ਆਪ ਪਿਛਲੇ ਸਾਲ ਜੋ ਆਪਣੇ Chief of Defence Staff Shri Bipin Rawat ਜੀ ਦੇ ਨਾਲ ਉਹਨਾਂ ਦੇ ਹੈਲੀਕਾਪਟਰ ਦੇ ਅੰਦਰ ਸਨ ਔਰ ਉਸ ਪਲੇਨ ਹੈਲੀਕਾਪਟਰ ਕ੍ਰੈਸ਼ ਦੇ ਅੰਦਰ ਆਪ ਜੀ ਨੇ ਆਪਣੀ ਸ਼ਹਾਦਤ ਦਿੱਤੀ। ਆਪ ਜੀ ਦਾ ਪਰਿਵਾਰ ਸ਼੍ਰੀ ਰਾਮੇਸ਼ਵਰ ਜੀ ਔਰ ਅਨਿ ਅਧਿਕਾਰੀਆਂ ਕੋਲੋਂ ਸਨਮਾਨ ਪ੍ਰਾਪਤ ਕਰਦਾ ਹੋਇਆ। ਵਿਸ਼ੇਸ਼ ਇਹ ਗੱਲ ਰਹੀ ਕਿ ਉਹਨਾਂ ਦੀ ਆਯੂ ਬਹੁਤ ਛੋਟੀ ਸੀ। ਇਸ ਛੋਟੀ ਉਮਰ 'ਚ ਉਹ ਦੇਸ਼ ਦੇ ਕੰਮ ਆਏ। ਸਰਦਾਰ ਗੁਰਸੇਵਕ ਸਿੰਘ ਜੀ। ਯੰਗਮੈਨ ਕਲੱਬ ਦੇ, ਜਿੱਥੇ ਅਸੀਂ ਅੱਜ ਬੈਠੇ ਹੋਏ ਹਾਂ, ਇਸ ਯੰਗਮੈਨ ਕਲੱਬ ਦੇ ਚੇਅਰਮੈਨ ਸ਼੍ਰੀਮਾਨ ਵਿਜੇ ਕੁਮਾਰ ਜੀ ਆਪ ਜੀ ਦਾ ਸਨਮਾਨ ਕਰਨਗੇ। ਪਹਿਲਾਂ ਦੇ ਸਭ ਪ੍ਰਮੁੱਖ ਕਾਰਜਕਰਤਾ, ਉਹਨਾਂ ਦੇ ਨਾਲ ਸ਼੍ਰੀਮਾਨ ਕੇਸ਼ਵ ਜੀ, ਆਪਣੇ ਜ਼ਿਲ੍ਹਾ ਦੇ ਸੰਪਰਕ ਪ੍ਰਮੁੱਖ, ਉਹਨਾਂ ਅੱਗੇ ਬੇਨਤੀ ਹੈ ਕਿ ਅੱਗੇ ਆਉਣ। भारत माता की, भारत माता की। ਸ਼੍ਰੀਮਾਨ ਵਿਜੇ ਜੀ ਔਰ ਸ਼੍ਰੀਮਾਨ ਚੰਦਨ ਜੀ, ਆਪ ਜੀ ਅੱਗੇ ਬੇਨਤੀ ਹੈ ਕਿ ਰਮੇਸ਼ਵਰ ਜੀ ਦਾ ਸਨਮਾਨ ਪੂਰਵਕ ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤਾ ਜਾਏ। ਵਿਜੇ ਜੀ ਅੱਗੇ। भारत माता की, भारत माता की।
ਸਨਮਾਨ ਸਮਾਰੋਹ ਜਿਹੜਾ ਹੋਇਆ, ਇਹਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਬਲਿਦਾਨੀ ਸ਼ਹੀਦ ਸਮਾਰੋਹ ਪਰਿਵਾਰ ਜਿਹੜਾ ਹੋਇਆ, ਇਹਦੇ ਲਈ ਪੱਟੀ ਦੇ ਲੋਕਾਂ ਨੂੰ, ਤਰਨਤਾਰਨ ਜ਼ਿਲ੍ਹੇ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਇਹ ਪ੍ਰੋਗਰਾਮ ਆਰੰਭਿਆ ਅਤੇ RSS ਵੱਲੋਂ ਖਾਸ ਤੌਰ 'ਤੇ ਸਾਡੇ ਰਮੇਸ਼ਵਰ ਜੀ ਆਣ ਕੇ ਇਹਨਾਂ ਨੇ ਲੋਕਾਂ ਦਾ ਮਾਰਗਦਰਸ਼ਨ ਕੀਤਾ ਹੈ ਕਿ ਸਾਨੂੰ ਆਪਣੇ ਦੇਸ਼ ਅਤੇ ਦੇਸ਼ ਦੀ ਸੇਵਾ ਕਰਦੇ ਰਹਿਣਾ ਚਾਹੀਦਾ। ਇਹੋ ਹੀ ਮੈਂ ਕਹਿਣਾ ਚਾਹੁੰਦਾ।
ਬੋਲ ਰਹੇ ਸੀ ਔਨ ਕੈਮਰਾ ਕਿ ਸਾਡੀਆਂ ਸਰਕਾਰਾਂ ਨੇ 1999 ਦੀ ਕਾਰਗਿਲ ਯੁੱਧ ਤੋਂ ਬਾਅਦ ਬਹੁਤ ਸਾਰੀਆਂ ਸਰਕਾਰਾਂ ਬਣੀਆਂ, ਬਹੁਤ ਸਾਰੀਆਂ ਚਲੇ ਗਈਆਂ, ਕਿਸੇ ਨੇ ਵੀ ਬਾਂਹ ਨਹੀਂ ਫੜੀ। ਕੀ ਕਹਿਣਾ ਚਾਹੁੰਦੇ ਜੀ ਇਸ ਮੌਕੇ ਤੇ ਸਰਕਾਰਾਂ ਬਾਰੇ?
ਨਹੀਂ ਨਹੀਂ, ਜ਼ਰੂਰ ਸਰਕਾਰਾਂ ਨੂੰ ਕਰਨਾ ਚਾਹੀਦਾ ਹੈ। ਅਗਰ ਕਿਸੇ ਦੀ ਕੋਈ ਹੈ ਕਮੀ ਪੇਸ਼ੀ ਤੇ ਉਹ ਪੂਰੀ ਹੋਣੀ ਚਾਹੀਦੀ ਹੈ।
ਸਰ, ਜਿਹੜੇ
ਅਸੀਂ ਉਹਦੇ ਵਾਸਤੇ ਕੋਸ਼ਿਸ਼ ਕਰਾਂਗੇ।
ਨੌਜਵਾਨ ਜਿਹੜੇ ਨਸ਼ੇ ਨਾਲ ਮਰ ਰਹੇ ਆ,
ਹਾਂ,
ਉਹਨਾਂ ਦੇ ਲਈ ਆਵਾਜ਼ RS ਵੱਲੋਂ ਉਠਾਈ ਜਾਂਦੀ ਆ?
ਹਾਂ, ਬਿਲਕੁਲ, ਅਸੀਂ ਨਸ਼ੇ ਦੇ ਖਿਲਾਫ ਹੈਗੇ ਹਾਂ। ਉਹਦੇ ਵਾਸਤੇ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਲੋਕਾਂ ਦੇ ਵਿੱਚ ਜਾਗਰੂਕਤਾ ਆਉਣੀ ਚਾਹੀਦੀ ਹੈ ਔਰ ਨੌਜਵਾਨ ਜਿਹੜੇ ਹੈ ਉਹ ਵਿਹਲੇ ਨਹੀਂ ਰਹਿਣੇ ਚਾਹੀਦੇ। ਜਿਸ ਵੇਲੇ ਵਿਹਲਾ ਆਦਮੀ ਹੁੰਦਾ ਹੈ ਤਾਂ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ ਹੈ। ਉਹ ਕਿਤੇ ਨਾ ਕਿਸੇ ਕੰਮ 'ਚ ਲੱਗਣ, ਖੇਡਾਂ 'ਚ ਲੱਗਣ, ਆਪਣਾ ਸਰੀਰ ਬਣਾਉਣ, ਸਿਹਤ ਬਣਾਉਣ, ਇਹੀ ਉਹਦਾ ਇਲਾਜ ਹੈ।
ਸਰ, ਜੇਕਰ ਗੱਲ ਕਰੀਏ ਪੰਜਾਬ ਦੀ ਨੌਜਵਾਨੀ ਦੀ, ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ ਹੈ, ਪੰਜਾਬ ਬੁੱਢਾ ਹੋ ਰਿਹਾ ਹੈ, ਇਸ ਮੌਕੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਪੰਜਾਬ 'ਚ ਸੁੱਖ ਸ਼ਾਂਤੀ ਹੋਣੀ ਚਾਹੀਦੀ ਹੈ। ਸੁੱਖ ਸ਼ਾਂਤੀ ਹੋਏਗੀ ਤਾਂ ਇੱਥੇ ਉਦਯੋਗ ਵੀ ਲੱਗਣਗੇ, ਇੰਡਸਟਰੀ ਵੀ ਲੱਗੇਗੀ, ਵਪਾਰ ਵੀ ਆਏਗਾ ਅਤੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ। ਸੁੱਖ ਸ਼ਾਂਤੀ ਰਹਿਣੀ ਬਹੁਤ ਜ਼ਰੂਰੀ ਹੈ, ਤਰੱਕੀ ਦੇ ਵਾਸਤੇ ਬਹੁਤ ਜ਼ਰੂਰੀ ਹੈ। ਇਹ ਜੋ ਪਿੱਛੇ ਪੰਜਾਬ 'ਚ ਬਹੁਤ ਭੈੜੇ ਦਿਨ ਰਹੇ, ਉਹਦੇ ਕਰਕੇ ਔਰ ਇੱਥੋਂ ਦੀ ਇੰਡਸਟਰੀ ਬਾਹਰ ਗਈ ਔਰ ਜਿਹਦੇ ਕਰਕੇ ਰੁਜ਼ਗਾਰ ਘਟਿਆ। ਇਹ ਹਾਲਾਤ ਠੀਕ ਹੋਣਗੇ, ਸੁੱਖ ਸ਼ਾਂਤੀ ਹੋਏਗੀ ਅਤੇ ਵਪਾਰ ਵੀ ਵਧੇਗਾ, ਇੰਡਸਟਰੀ ਵੀ ਵਧੇਗੀ ਔਰ ਲੋਕਾਂ ਨੂੰ ਰੁਜ਼ਗਾਰ ਵੀ ਮਿਲੇਗਾ।